ਜੇ ਆਪਣਾ ਪੋਲ ਤੋਂ ਇੱਕ ਦਿਨ ਪਹਿਲੇ ਵਾਲਾ ਦਿਨ ਹੈ ਜੀ ਅੱਜ ਅਸੀਂ ਸਾਰੀਆਂ ਪਾਰਟੀਆਂ ਤੋੜ ਰਹੇ ਹਾਂ ਸਾਡੇ 212 ਬੂਥ ਨੇ ਜਿਹੜੇ ਕਿ ਬਰਨਾਲੇ ਹਲਕੇ ਦੇ ਵਿੱਚ ਪੈਨੇ ਨੇ ਜਿਨ੍ਹਾਂ ਤੇ VOTING ਹੋਏਗੀ ਤੋਂ ਉਸ ਸਬੰਧ ਦੇ ਵਿੱਚ ਅੱਜ ਸਾਰੇ ਅੱਜ ਅਖੇ ਡਿਊਟੀਆਂ ਦੇ ਰਹੇ ਆ ਤੇ ਕੱਲ ਸਾਡਾ ਪੋਲ ਡੇ ਹੈ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਤੋਂ ਇਹ ਸਵੇਰੇ ਪੋਲਿੰਗ 7 ਵਜੇ ਤੋਂ ਸ਼ਾਮੀ 6 ਵਜੇ ਤੱਕ ਹੈਗੀ ਹੈ ਤੋਂ ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਸਾਰਿਆਂ ਨੂੰ ਇਲਤੀਜਾ ਕਰਦਾ ਕਿ ਵੱਧ ਚੜ ਕੇ ਆਪਣੇ ਵੋਟ ਦਾ ਅਧਿਕਾਰ ਇਸਤੇਮਾਲ ਕਰਨ ਕਿਸੇ ਲਾਲਚ ਕਿਸੇ ਹੋਰ ਕਿਸੇ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਇਹੋ ਜਿਹੀ ਚੀਜ਼ਾਂ ਤੋਂ ਉੱਠ ਕੇ ਵੋਟ ਪਾਣ ਜਿਹੜਾ ਉਹਨਾਂ ਨੂੰ ਲੱਗਦਾ ਕਿ ਉਹ ਤੁਹਾਡੇ ਹਲਕੇ ਲਈ ਵਿਕਾਸ ਕਰ ਸਕਦਾ ਹੈ ਤੁਹਾਡੇ ਲਈ ਚੰਗਾ ਕੰਮ ਕਰ ਸਕਦਾ ਉਹਨੂੰ ਵੱਧ ਚੜ ਕੇ ਬੇਸ਼ੱਕ ਸਪੋਰਟ ਕਰਨ ਉਹਨੂੰ ਜਿਤਾਨ ਤੇ ਬਿਲਕੁਲ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰੱਖਣ ਜਿਵੇਂ ਕਿ ਜਿਮਨੀ ਚੋਣ ਹੈ ਜੀ ਸਾਰਿਆਂ ਦਾ ਬਹੁਤ ਜ਼ੋਰ ਲੱਗਦਾ ਹੀ ਹੁੰਦਾ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕੇ ਸਾਰੇ ਆਪਣੇ ਆਪਸ ਦੀ ਸਦਭਾਵਨਾ ਇੱਕ ਦੂਜੇ ਨਾਲ ਮੇਨਟੇਨ ਰੱਖਣ ਕਾਨੂੰਨ ਵਿਵਸਥਾ ਨੂੰ ਧਿਆਨ ਚ ਰੱਖਦੇ ਹੋਏ ਜੋ ਕਰਨ ਤੇ ਕਿਸੇ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਇਹੋ ਜਿਹੀ ਟਿੱਪਣੀ ਨਾ ਕਰਨ ਜਿਸ ਚ ਕਿਸੇ ਵੀ ਧਰਮ ਦਾ ਜਾਂ ਕਿਸੇ ਜਾਤ ਦਾ ਆਪਸ ਦੇ ਵਿੱਚ ਕੋਈ ਦੁਫਾੜ ਪੈਦਾ ਹੋ ਸਕੇ ਬਸ ਮੇਰੀ ਇਹੀ ਬੇਨਤੀ ਹੈ ਤੁਹਾਡੇ ਮਾਧਿਅਮ ਨਾਲ ਸਰ ਕਿੰਨੀ ਵਾਰ ਗ੍ਰੀਨ ਬੂਥ ਲੱਗੇ ਤੇ ਐਕਟੀਵ ਲੱਗਣਗੇ ਜੀ ਹਾਂ ਜੀ ਜਿਹੜੇ ਬੂਥ ਹੈ ਜੀ ਇਹ ਕਸਟਮਰੀ ਹੁੰਦੇ ਆ ਜੀ ਗ੍ਰੀਨ ਬੂਥ ਹੁੰਦੇ ਆ ਇੱਕ ਪਿੰਕ ਬੂਥ ਹੁੰਦਾ ਮਾਡਲ ਬੂਥ ਹੁੰਦੇ ਆ ਉਹ ਵੈਸੇ ਤਾਂ ਜੇ ਦੇਖਿਆ ਜਾਏ ਵੀ ECi ਦੀਆਂ ਇੰਨੀਆਂ ਸਖਤ ਵਿਵਹਾਰਤਾ ਨੇ ਤੇ ਤਕਰੀਬਨ ਸਾਰੇ ਬੂਥ ਮਾਡਲ ਬੂਥ ਹੀ ਹੁੰਦੇ ਆ ਮਾਡਲ ਬੂਥ 'ਚ ਥੋੜੀ ਰੂਪਰੇਖਾ ਅਲੱਗ ਕਰਦੀਦਾ ਅਦਰਵਾਈਜ਼ ਤਾਂ ਹਰ ਥਾਂ ਤੇ ਪਾਣੀ ਦਾ ਇੰਤਜ਼ਾਮ ਵੀ ਹੈ ਵੈਬ ਕਾਸਟਿੰਗ ਵੀ ਹੋ ਰਹੀ ਹੈ ਜੋ ਅੰਦਰ VOTING ਹੋ ਰਹੀ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਵੀ ਫੀਡ ਜਾ ਰਹੀ ਹੈ ਮੇਰੇ ਕੋਲ ਵੀ ਆ ਰਹੀ ਹੈ ਡੀਸੀ ਸਾਹਿਬ ਨੂੰ ਵੀ ਆ ਰਹੀ ਹੈ ਤੋਂ ਪਾਣੀ ਦਾ ਇੰਤਜ਼ਾਮ ਹੈ ਬਾਥਰੂਮਸ ਵਗੈਰਾ ਠੀਕ ਨੇ ਕੋਈ ਐਸੀ ਚੀਜ਼ ਨਹੀਂ ਹੈ ਕਿਸੇ ਵੀ ਬੂਥ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ ਪਰ ਇੱਕ ਉਹ ਕਸਟਮਰੀ ਪੁਰਾਣਾ ਚੱਲਦਾ ਆ ਰਿਹਾ ਹੈ ਕਿ ਥੋੜੇ ਇੱਕ ਅਲੱਗ ਤਰੀਕੇ ਨਾਲ ਸਜਾਵਟ ਕਰ ਦੋ ਥੋੜਾ ਕੁਝ ਇੱਕ ਦੋ ਚੀਜ਼ਾਂ ਵੱਧ ਕਰ ਦੋ ਉਹ ਇਸ ਵਾਰ ਵੀ ਹੈਗਾ ਜੀ ਜੇ ਐਸਪੀ ਦੀ ਡਾਇਰੈਕਸ਼ਨਸ ਆਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬਾਈ ਇਲੈਕਸ਼ਨਸ ਹੈਗੀ ਬਰਨਾਲਾ ਕਨਸਟਿਟੂਐਂਸੀ ਦੇ ਵਿੱਚ ਉਹਦੇ ਜੋ ਜੇ ਐਸਪੀ ਦੀ ਗਾਈਡਲਾਈਨਸ ਜੋ ਹਮੇ ਮੋਹਈਆ ਕਰਾਈ ਗਈਆਂ ਉਸਕੇ ਅਕੋਰਡਿੰਗ ਹੀ ਅਮਨੇ ਪੂਰੇ ਸਿਕਿਉਰਿਟੀ ਕੇ ਪੁਖਤਾ ਪ੍ਰਬੰਧ ਬਰਨਾਲਾ ਕਨਸਟਿਟੂਐਂਸੀ ਮੇ ਕੀਏ ਗਏ ਹਨ ਇਸਕੇ ਲਈ ਹਮਾਰੇ ਪਾਸ ਤਿੰਨ ਸੀਏਪੀਐਫ ਕੀ ਕੰਪਨੀਆਂ ਜਿਸਮੇ ਕਿ ਬੀਐਸਐਫ ਐਂਡ ਆਈਟੀਬੀਪੀ ਇੱਕ ਕੰਪਨੀ ਫਰੋਮ ਦੀ ਸਟੇਟ ਆਰਮ ਪੁਲਿਸ ਵੀ ਮਿਲੀ ਹੈ ਐਂਡ ਬਾਹਰ ਸੇ ਵੀ ਹਮੇ ਫੋਰਸ ਮੋਹਈਆ ਕਰਾਈ ਗਈ ਹੈ ਐਸ ਪਰ ਦੀ ਰਿਕੁਆਇਰਮੈਂਟ ਐਂਡ ਪੂਰਾ ਡੀਟੇਲਡ ਸਿਕਿਉਰਿਟੀ ਪ੍ਰੋਗਰਾਮ ਬਣਾਇਆ ਗਿਆ ਹੈ ਐਸ ਪਰ ਦੀ ਨੋਰਮਸ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੇ ਹੈ ਉਹਨਕੇ ਮੁਤਾਬਕ ਹੀ ਹਾ ਪੋਲਿੰਗ ਲੋਕੇਸ਼ਨ ਪੋਲਿੰਗ ਬੂਥ ਕੀ ਸੈਂਸਿਟੀਵਿਟੀ ਐਂਡ ਕ੍ਰਿਟੀਕੈਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੇ ਤੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਹੈ ਨਫਰੀ ਐਂਡ ਡਿਊਟੀ ਲਗਾਈ ਗਈ ਹੈ ਸਰ ਕਿੰਨੇ ਬੂਥ ਆ ਤੇ ਕਿੰਨੇ ਹੋਏ ਜੀ ਟੋਟਲ ਸਾਡੇ 84 ਲੋਕੇਸ਼ਨਸ ਨੇ ਜਿੱਥੇ ਕਿ ਪੋਲਿੰਗ ਹੋਊਗੀ ਐਂਡ ਇਹਦੇ ਵਿੱਚ ਕੁਝ ਕ੍ਰਿਟੀਕਲ ਨੇ ਐਂਡ ਬਾਕੀ ਨਾਰਮਲ ਹੈ ਬਟ ਹਮਨੇ ਇਸ ਵਾਰੀ ਹੋਰ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਐਂਡ ਜੋ ਸੀਏਪੀਐਫ ਹੈਗੀ ਜੋ ਹਮਾਰੇ ਨਾਰਮਲ ਬੂਥਸ ਹੈ ਉਹਨਾਂ ਤੇ ਵੀ ਲਾਈ ਗਈ ਹੈ ਕੁਝ ਬੂਥਸ ਜੋ ਕਿ ਅਗਰ ਕਹੀਂ ਸੇ ਵੀ ਸਾਨੂੰ ਕੁਝ ਵੀ ਸੰਦੇਹ ਸੀਗਾ ਜਾਂ ਹੁਣ ਵੀ ਲੱਗਦਾ ਹੈ ਤੋਂ ਕਿਉਂਕਿ ਸਾਡੇ ਕੋਲ ਫੋਰਸ ਮਹੀਆ ਹੈਗੀ ਤੋਂ ਹਮਨੇ ਐਡੀਸ਼ਨਲ ਜਿੰਨਾ ਨਫਰੀ ਲੱਗਦੀ ਹੈ ਉਸ ਤੋਂ ਐਕਸਟਰਾ ਫੋਰਸ ਲਗਾਈ ਗਈ ਹੈ ਇਹਦੇ ਨਾਲ ਨਾਲ ਜਿੰਨੇ ਵੀ ਜੀਓਜ਼ ਅਵੇਲੇਬਲ ਹੈ ਸਾਡੇ ਐਸਚਓ ਸਾਹਿਬਾਨ ਇਨਚਾਰजेस ਉਹਨਾਂ ਦੇ ਨਾਲ ਵੀ ਰਿਜ਼ਰਵਸ ਦੇ ਕੇ ਉਹ ਵੀ ਏਰੀਆ ਦੇ ਵਿੱਚ ਹੋਣਗੇ ਨਾਲ ਦੀ ਨਾਲ 20 ਪੈਟਰੋਲਿੰਗ ਪਾਰਟੀਆਂ ਸਟੈਟਿਕ ਨਾਕਾ ਬੰਦੀ ਹੈ ਇੰਟਰ ਡਿਸਟ੍ਰਿਕਟ ਨਾਕਾ ਬੰਦੀ ਵੀ ਕੀਤੀ ਗਈ ਹੈ ਜੋ ਨੇਬਰਿੰਗ ਡਿਸਟ੍ਰਿਕਟਸ ਹਨ ਉਹਨਾਂ ਨਾਲ ਵੀ ਸਾਡਾ رابطہ ਹੋ ਗਿਆ ਹੈ ਉਹਨਾਂ ਵੱਲੋਂ ਵੀ ਮਿਰਰ ਨਾਕਾ ਬੰਦੀ ਜਿੱਦਾਂ ਕਿ ਅਸੀਂ ਕਰ ਰਹੇ ਹਾਂ ਉਹਨਾਂ ਦੇ ਏਰੀਆ ਵਿੱਚ ਵੀ ਕੀਤੀ ਜਾਊਗੀ ਸੋ ਥੈਟ ਕੋਈ ਵੀ ਇੱਥੇ ਕ੍ਰਿਮੀਨਲ ਐਲੀਮੈਂਟ ਨਾ ਸਕੇ ਐਂਡ ਕਿਸੇ ਵੀ ਟਾਈਪ ਦਾ ਇਨਫਲੂਐਂਸ ਵੋਟਰਸ ਤੇ ਨਾ ਕੀਤਾ ਜਾ ਸਕੇ ਐਂਡ ਫਰੀ ਐਂਡ ਫੇਅਰ ਇਲੈਕਸ਼ਨ ਹੋਣ